ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਕੁਝ ਦਿਨਾਂ 'ਚ ਆਹ ਵੀਡੀਓ ਬਹੁਤ ਵਾਇਰਲ ਹੋਈ ਸੀ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਸਕੂਲ ਵਿੱਚ ਪੜ੍ਹਦਾ ਹੈ ਤੇ ਅਚਾਨਕ ਉਸ ਦਾ ਟੀਚਰ ਉਸ ਨੂੰ ਸਵੇਰੇ ਇੱਕ ਸਵਾਲ ਪੁੱਛ ਲੈਂਦਾ ਕਿ ਪੁੱਤ, ਅੱਜ ਤੂੰ ਕੀ ਖਾ ਕੇ ਆਇਆ? ਬੱਚੇ ਨੇ ਇੰਨਾ ਭਾਵੁਕ ਕਰਨ ਵਾਲਾ ਜਵਾਬ ਦਿੱਤਾ ਕਿ ਟੀਚਰ ਦਾ ਵੀ ਰੋਣ ਨਿਕਲ ਗਿਆ। ਟੀਚਰ ਨੇ ਜਦੋਂ ਉਸ ਨੂੰ ਪੁੱਛਿਆ, ਪੁੱਤ, ਅੱਜ ਤੂੰ ਕੀ ਖਾ ਕੇ ਆਇਆ? ਤੇ ਬੱਚੇ ਨੇ ਕਿਹਾ, ਸਰ ਜੀ, ਮੈਂ ਕੁਝ ਨਹੀਂ ਖਾ ਕੇ ਆਇਆ ਕਿਉਂਕਿ ਅੱਜ ਸਾਡੇ ਘਰੇ ਆਟਾ ਹੈ ਨਹੀਂ ਸੀ। ਘਰ ਦੇ ਇੰਨੇ ਕੁ ਗਰੀਬ ਨੇ ਵਿਚਾਰੇ, ਕਿੱਲੋ ਕਿੱਲੋ ਆਟਾ ਮੁੱਲ ਲੈ ਕੇ ਆਉਂਦੇ ਨੇ। ਪਰ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਤਾਂ ਪੰਜਾਬ ਦੇ ਲੋਕ ਟੀਚਰ ਕੋਲੋਂ ਐਡਰੈਸ ਪਤਾ ਕਰਕੇ ਉਸ ਬੱਚੇ ਦੇ ਘਰ ਜਾਣ ਲੱਗ ਪਏ। ਮੀਡੀਆ ਵਾਲਿਆਂ ਨੇ ਉਸ ਬੱਚੇ ਦੇ ਘਰ ਜਾ ਕੇ ਜਦੋਂ ਘਰ ਦਾ ਦਾਇਰਾ ਕੀਤਾ ਤਾਂ ਸੱਚਮੁੱਚ ਹੀ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਸੀ। ਇਸ ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਕੁਝ ਲੋਕ ਉਸ ਦੀ ਮਦਦ ਕਰਨ ਲਈ ਵੀ ਅੱਗੇ ਆਏ ਤੇ ਇਹਨਾਂ ਵਿੱਚੋਂ ਇੱਕ ਨਾਮ ਆਇਆ Garry Sandhu ਦਾ, ਜਿਹਨੇ ਕਿ ਇਸ ਬੱਚੇ ਨੂੰ ਇੱਕ ਕਰੋੜ ਦਾ ਚੈੱਕ ਦਿੱਤਾ ਤੇ ਬੱਚੇ ਦੀ ਪੂਰੀ ਤਰ੍ਹਾਂ ਹੈਲਪ ਕੀਤੀ। ਦੋਸਤੋ, ਸੱਚੀ ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਹੁੰਦੇ ਨੇ ਜੋ ਕਿ ਅੱਗੇ ਵੱਧ ਕੇ ਗਰੀਬਾਂ ਦੀ ਮਦਦ ਕਰਦੇ ਨੇ। ਗੈਰੀ ਬਾਈ ਲਈ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਪਰਮਾਤਮਾ ਅੱਗੇ ਅਰਦਾਸ ਕਰੋ, ਹੇ ਪਰਮਾਤਮਾ, ਕਦੇ ਵੀ ਕੋਈ ਭੁੱਖੇ ਢਿੱਡ ਨਾ ਸੋਵੇ ਕਿਉਂਕਿ ਗਰੀਬੀ ਬਹੁਤ ਮਾੜੀ ਹੁੰਦੀ ਹੈ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ।